ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਨਵਜੋਤ ਕੌਰ ਸਿੱਧੂ, ਧਰਮ ਸੁਪਤਨੀ ਨਵਜੋਤ ਸਿੰਘ ਸਿੱਧੂ। ਹੁਣ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਹੈ, ਜੇ ਇਦਾਂ ਦੇ ਇੱਕ ਸਾਲ ਹਲੇ ਰਹਿੰਦਾ ਹੈ 2027 ਦੇ ਵਿੱਚ ਇਲੈਕਸ਼ਨ ਹੋਣ ਵਿੱਚ, ਪੰਜ ਕੁ ਬਿਆਨ ਹੋਰ ਦਿੱਤੇ ਬੀਬਾ ਨੇ, ਤਾਂ ਮੈਨੂੰ ਲੱਗਦਾ ਹੈ ਵੀ ਜਿਹੜਾ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਸੀ ਨਾ, ਇਮਰਾਨ ਖਾਨ ਸ਼ਾਇਦ ਨਾਂ ਉਹਦਾ, ਉਹ ਜੇਲ੍ਹ ਵਿੱਚ ਬੈਠਾ ਹੈ। ਉਹਨੇ ਕਿਹਾ ਸੀ ਕੋਰੀਡੋਰ ਵੇਲੇ ਜਦੋਂ ਜੱਫੀਆਂ ਪਾਉਂਦੇ ਸੀ, ਕਹਿੰਦਾ ਨਵਜੋਤ ਸਿੱਧੂ ਪਾਕਿਸਤਾਨ ਵਿੱਚ ਵੀ ਜਿੱਤ ਸਕਦਾ। ਉਹਨੇ ਇਹ ਗੱਲ ਕਹੀ ਸੀ। ਤੇ ਜੇ ਬੀਬਾ ਨੇ ਪੰਜ ਚਾਰ ਬਿਆਨ ਹੋਰ ਦੇ ਤੇ ਇਦਾਂ ਦੇ, ਤਾਂ ਸ਼ਾਇਦ ਸਿੱਧੂ ਨੂੰ ਇਲੈਕਸ਼ਨ ਭਾਰਤ ਵਿੱਚ ਨਹੀਂ, ਪੰਜਾਬ ਵਿੱਚ ਨਹੀਂ, ਪਾਕਿਸਤਾਨ ਵਿੱਚ ਜਾ ਕੇ ਲੜਨੀ ਪਊ। ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ, ਇਹ ਗਵਰਨਰ ਸਾਹਿਬ ਨੂੰ ਮਿਲਣ ਵਾਸਤੇ ਗਏ ਸੀ, ਜਦੋਂ ਬਾਹਰ ਆਏ ਨੇ, ਉੱਥੇ ਮੀਡੀਆ ਦੇ ਸਾਹਮਣੇ ਕੁਝ ਕਹਿ ਬੈਠੇ। ਕੌਣ? ਡਾਕਟਰ ਨਵਜੋਤ ਕੌਰ ਸਿੱਧੂ। ਕਹਿੰਦੇ ਜਿਹੜੀ ਵੀ ਪਾਰਟੀ ਨੇ ਸਿੱਧੂ ਦੀ ਐਂਟਰੀ ਕਰਾਉਣੀ ਹੈ, ਜੇ ਰਾਜਨੀਤੀ ਵਿੱਚ ਲੈ ਕੇ ਆਉਣਾ ਹੈ, ਤਾਂ ਘੱਟੋ ਘੱਟ ਮੁੱਖ ਮੰਤਰੀ ਦਾ ਚਿਹਰਾ ਬਣਾਓ ਨਵਜੋਤ ਸਿੰਘ ਸਿੱਧੂ ਨੂੰ। ਇਹ ਕਿਹਨੇ ਕਿਹਾ? ਡਾਕਟਰ ਨਵਜੋਤ ਕੌਰ ਸਿੱਧੂ, ਜਾਣੀ ਕਿ ਸਿੱਧੂ ਸਾਹਿਬ ਦੀ ਵਾਈਫ ਨੇ ਇਹ ਗੱਲ ਕਹੀ ਹੈ। ਅੱਛਾ, ਹੁਣ ਮੈਂ ਇੱਕ ਹੋਰ ਗੱਲ ਕਰਨੀ ਹੈ। ਉਹ ਕਹਿੰਦੀ ਕਾਂਗਰਸ ਪਾਰਟੀ ਦੇ ਵਿੱਚ ਨਾ ਸੀਐਮ ਦਾ, ਮੁੱਖ ਮੰਤਰੀ ਦਾ ਚਿਹਰਾ ਬਣਨ ਵਾਸਤੇ 500 ਕਰੋੜ ਰੁਪਏ ਦਾ ਇੱਕ ਅਟੈਚੀ ਭਰ ਕੇ ਪੈਸਿਆਂ ਦਾ ਦੇਣਾ ਪੈਣਾ ਹੈ। ਇਹ ਗੱਲ ਕਹੀ ਹੈ। ਹੁਣ ਬੀਬੀ ਨੇ ਕੱਲਾ ਆਪਣੇ ਘਰ ਵਾਲਾ ਨਹੀਂ ਠੋਕਿਆ, ਉਹਨੇ ਕਾਂਗਰਸ ਹਾਈ ਕਮਾਂਡ ਵੀ ਠੋਕਤੀ। ਮਤਲਬ ਹੁਣ 500 ਕਰੋੜ ਰੁਪਈਆ ਕਿਹਨੇ ਲਿਆ ਪਹਿਲਾਂ, ਕੌਣ ਮੰਗਦਾ ਹੈ? ਉਹ ਜਾਂ ਤਾਂ ਬੀਬੀ ਸੋਨੀਆ ਗਾਂਧੀ ਹੈ ਤੇ ਜਾਂ ਫਿਰ ਰਾਹੁਲ ਗਾਂਧੀ ਹੈ। ਹਾਈ ਕਮਾਂਡ ਤਾਂ ਫਿਰ ਉਹੀ ਨੇ ਨਾ। ਹੁਣ 500 ਕਰੋੜ ਰੁਪਈਆ ਬੀਬੀ ਕਹਿੰਦੀ ਦੇਣਾ ਪੈਂਦਾ ਹੈ ਮੁੱਖ ਮੰਤਰੀ ਦਾ ਚਿਹਰਾ ਬਣਨ ਵਾਸਤੇ। ਤੇ ਸਿੱਧੂ ਸਾਹਿਬ ਕਹਿੰਦੀ ਮੁੱਖ ਮੰਤਰੀ ਦਾ ਚਿਹਰਾ ਬਣਨਗੇ ਤਾਂ ਉਹ ਪਾਰਟੀ ਵਿੱਚ ਆਉਣਗੇ, ਰਾਜਨੀਤੀ ਸ਼ੁਰੂ ਕਰਨਗੇ।
ਜੇ ਹੁਣ ਮੈਂ ਗੱਲ ਕਰਾਂ ਵੀ ਜਿਹੜਾ ਸਿੱਧੂ ਕਹਿੰਦਾ ਸੀ ਪੰਜਾਬ ਬਚਾਉਣਾ ਹੈ, ਸਾਡੇ ਕੋਲੇ ਇਨਕਮ ਦੇ ਇਦਾਂ ਦੇ ਸੋਰਸ ਹੋ ਸਕਦੇ ਨੇ, ਇੰਨੀ ਆਮਦਨ ਪੰਜਾਬ ਦੇ ਵਿੱਚੋਂ ਕਰ ਦਿਆਂਗੇ, ਪੰਜਾਬ ਦੇ ਖਜ਼ਾਨੇ ਭਰ ਦਿਆਂਗੇ। ਮਤਲਬ ਹਾਲਾਂਕਿ ਮੈਂ ਬਹੁਤਾ ਸਹਿਮਤ ਨਹੀਂ, ਕਿਉਂਕਿ ਉਹਨਾਂ ਦੀ ਇਹ ਵਾਈਫ ਦਾ, ਡਾਕਟਰ ਨਵਜੋਤ ਕੌਰ ਦਾ ਬਿਆਨ ਹੈ। ਹੋ ਸਕਦਾ ਹੈ ਮੀਆਂ ਬੀਬੀ ਦੇ ਵਿੱਚ ਕੋਈ ਮੂੰਹ ਮਟਾਪਾ, ਜਿਵੇਂ ਕਹਿੰਦੇ ਆ ਵੀ ਗੱਲਬਾਤ ਨਾ ਚੱਲਦੀ ਹੋਵੇ, ਕੋਈ ਨੇੜਤਾ ਨਾ ਹੋਵੇ, ਹੋ ਸਕਦਾ ਹੈ ਵਿਚਾਰਕ ਮਤਭੇਦ ਹੁੰਦੇ ਆ। ਹੁਣ ਜੇ ਮੇਰੇ ਘਰ ਵਾਲੀ ਮੇਰੇ ਨਾਲ ਲੜਦੀ ਹੋਵੇ, ਉਹ ਬਿਆਨ ਦੇ ਦੇ, ਅਗਲਾ ਕਹੂਗਾ ਵੀ ਹਾਂ, ਇਹ ਗਿਆਨੀ ਜੀ ਨੂੰ ਕੌਣ ਪੁੱਛਦਾ ਘਰੇ। ਹੋ ਸਕਦਾ, ਕੋਈ ਵੱਡੀ ਗੱਲ ਥੋੜ੍ਹੀ ਹੈ। ਪਰ ਜਿਹੜਾ ਇਹ ਬੀਬਾ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਹੈ ਨਾ, ਤਰਥੱਲੀ ਤਾਂ ਮੱਚੀ ਹੋਈ ਹੈ ਕਾਂਗਰਸ ਪਾਰਟੀ ਦੇ ਵਿੱਚ। ਇਹ ਦੱਸਣਾ ਪੈਣਾ ਵੀ ਉਹ ਕਿਹੜਾ ਮੁੱਖ ਮੰਤਰੀ ਬਣਿਆ ਜਿਹਨੇ 500 ਕਰੋੜ ਰੁਪਈਆ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਕਾਂਗਰਸ ਹਾਈ ਕਮਾਂਡ ਨੂੰ ਦਿੱਤਾ ਹੋਵੇ ਅਟੈਚੀ ਭਰ ਕੇ। ਇਹ ਤਰਥੱਲੀ ਮੱਚੀ ਹੋਈ ਹੈ। ਪਰ ਸਿੱਧੂ ਸਾਹਿਬ ਦੀ ਹਲੇ ਐਂਟਰੀ ਹੋਣ ਦੇ ਵਿੱਚ ਟਾਈਮ ਹੈਗਾ, ਘੱਟੋ ਘੱਟ 1 ਸਾਲ ਤਾਂ 2027 ਦੇ ਵਿੱਚ ਪਿਆ ਤੇ 2-4 ਮਹੀਨੇ ਪਹਿਲਾਂ ਆਉਣਗੇ, ਜਾਣੀ ਕਿ 8-9 ਮਹੀਨੇ ਪਏ ਨੇ, ਮੰਨ ਕੇ ਚੱਲੋ। ਇਹ ਜਿਹੜਾ ਬੀਬਾ ਜੀ ਨੇ ਬਿਆਨ ਦਿੱਤਾ ਹੈ, ਮੈਨੂੰ ਲੱਗਦਾ ਵੀ ਕਰੂੰਡਾ ਕਰਾਤਾ। ਪਹਿਲਾਂ ਵੀ ਕਰੂੰਡਾ ਹੋਇਆ ਸੀ, 2022 ਦੇ ਵਿੱਚ ਵੀ ਕਰੂੰਡਾ ਇਦਾਂ ਹੀ ਹੋਇਆ ਸੀ। ਉਧਰ ਚੰਨੀ ਸਾਹਿਬ ਨੇ ਆਪਣੇ ਜਵਾਕਾਂ ਨੂੰ ਬੋਲਣ ਲਾਤਾ ਮੀਡੀਆ ਸਾਹਮਣੇ, ਉਧਰ ਨਵਜੋਤ ਸਿੱਧੂ ਨੇ ਆਪਣੀ ਬੇਟੀ ਨੂੰ ਬੋਲਣ ਲਾਤਾ ਸੀ। ਤੇ ਬਸ ਤਾਨੇ ਮਿਹਣੇ ਦਰਾਣੀਆਂ ਜਠਾਣੀਆਂ ਵਾਲੇ ਵੱਜੀ ਗਏ। ਜਦੋਂ ਪਤਾ ਲੱਗਿਆ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਤਾਂ ਮੁੱਖ ਮੰਤਰੀ ਬਣ ਗਿਆ, ਉਦੋਂ ਵੀ ਇਦਾਂ ਹੀ ਹੋਇਆ ਸੀ। ਅੱਛਾ, ਮੈਂ ਨਾ ਇੱਕ ਗੱਲ ਬਹੁਤ ਵਾਰ ਕਹੀ ਹੈ ਵੀ ਜਿਹੜੀਆਂ ਪਾਰਟੀਆਂ ਵਿੱਚ ਕਾਟੋ ਕਲੇਸ਼ ਚੱਲ ਰਿਹਾ ਵੀ ਉਹ ਬਹੁਤੀ ਆਸ ਨਾ ਰੱਖਿਓ 2027 ਵਾਸਤੇ, ਬਹੁਤੀ ਆਸ ਨਾ ਰੱਖਿਓ। ਹੁਣ ਇਹ ਜਿਹੜਾ ਬਿਆਨ ਹੈ ਨਾ ਵੀ 500 ਕਰੋੜ ਰੁਪਈਆ ਮੁੱਖ ਮੰਤਰੀ ਦੇ ਚਿਹਰੇ ਵਾਸਤੇ ਦੇਣਾ ਪੈਂਦਾ ਹੈ, ਇਹ ਤਾਂ ਹੁਣ ਕਾਂਗਰਸ ਵਾਲੇ ਦੱਸਣਗੇ ਵੀ ਇਹ ਉਹਨਾਂ ਤੇ ਸਵਾਲ ਹੈ। ਪਰ ਨਵਜੋਤ ਸਿੱਧੂ ਦੀ ਵੀ ਇੱਥੇ ਜਿਹੜੀ ਫੂਕ ਹੈ ਨਾ, ਉਹ ਨਿਕਲ ਗਈ। ਜਿਹੜਾ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦਾ ਸੀ, ਜੇ ਇਹ ਗੱਲਬਾਤ ਬੀਬਾ ਨੇ ਸਿੱਧੂ ਸਾਹਿਬ ਦੇ ਨਾਲ ਪਹਿਲਾਂ ਗੱਲਬਾਤ ਕਰਕੇ ਬਿਆਨ ਦਿੱਤਾ ਹੈ, ਜੇ ਰਾਏ ਮਸ਼ਵਰੇ ਨਾਲ ਬਿਆਨ ਦਿੱਤਾ ਹੈ, ਫਿਰ ਇਹਦਾ ਮਤਲਬ ਇਹ ਹੈ ਵੀ ਸਿੱਧੂ ਸਾਹਿਬ ਵੀ ਬਸ ਬੜਬੋਲੇ ਨੇ। ਜਿਵੇਂ ਕਪਿਲ ਦੇ ਸ਼ੋਅ ਦੇ ਵਿੱਚ ਜਿਹੜੇ ਵੀ ਐਕਟਰਨੀ ਆਵੇ, ਐਕਟਰਸ ਆਵੇ, ਉਹ ਤੇ ਸ਼ੇਰ ਬੋਲਣਾ ਹੀ ਹੁੰਦਾ ਹੈ। ਭਾਵੇਂ ਤਿੰਨ ਬੱਚਿਆਂ ਦੀ ਮਾਂ ਫਾਰਾ ਖਾਨ ਹੋਵੇ, ਭਾਵੇਂ ਪ੍ਰੀਤੀ ਜ਼ਿੰਟਾ ਹੋਵੇ, ਭਾਵੇਂ ਸ਼ਿਲਪਾ ਸ਼ੈਟੀ ਹੋਵੇ, ਆਲੀਆ ਭੱਟ ਹੋਵੇ, ਰਾਣੀ ਮੁਖਰਜੀ, ਜਿਹੜੀ ਵੀ ਹੋਵੇ, ਫਿਰ ਉਹਨੇ ਉਮਰ ਦੇਖੀ ਨਹੀਂ ਉੱਥੇ। ਬਸ ਉਹਨੇ ਤਾਂ ਸ਼ੇਰ ਬੋਲਣਾ ਹੁੰਦਾ, ਕਿਉਂਕਿ ਉਹ ਲਿਖਿਆ ਲਿਖਾਇਆ ਹੁੰਦਾ ਨਾ, ਉਹ ਬੋਲਣਾ ਹੁੰਦਾ, ਉਹ ਤਾਰੀਫ ਕਰਨੀ ਹੁੰਦੀ ਹੈ। ਫਿਰ ਇਹਦਾ ਮਤਲਬ ਸਿੱਧੂ ਸਾਹਿਬ ਵੀ ਜੋ ਸਟੇਜ ਤੇ ਬੋਲਦੇ ਨੇ, ਉਹ ਵੀ ਚਾਪਲੂਸੀ ਹੁੰਦੀ ਹੈ, ਉਹ ਵੀ ਵੋਟਾਂ ਦੀ ਖਾਤਰ ਹੁੰਦਾ ਸਾਰਾ ਕੁਝ। ਇੱਥੋਂ ਇਹ ਯਾਨੀ ਕਿ ਸਾਰਾ ਕੁਝ ਬਾਹਰ ਆ ਰਿਹਾ, ਮਤਲਬ ਇਹੀ ਹੈ। ਚਲੋ, ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ। ਮਤਲਬ ਸਿੱਧੂ ਸਾਹਿਬ ਇਹ ਚਾਹੁੰਦੇ ਨੇ ਵੀ ਮੁੱਖ ਮੰਤਰੀ ਮੈਂ ਹੋਵਾਂ, ਇਹ ਚਾਹੁੰਦੇ ਆ। ਜਦੋਂ ਸਿੱਧੂ ਸਾਹਿਬ ਚਾਹੁੰਦੇ ਮੁੱਖ ਮੰਤਰੀ ਮੈਂ ਹੋਵਾਂ, ਫਿਰ ਉਧਰ ਭੀੜੀ ਪਜਾਮੀ ਵਾਲੇ ਪ੍ਰਤਾਪ ਸਿੰਘ ਬਾਜਵਾ ਵੀ ਕਹਿਣਗੇ ਵੀ ਮੁੱਖ ਮੰਤਰੀ ਮੈਂ ਹੋਵਾਂ। ਫਿਰ ਚੰਨੀ ਸਾਹਿਬ ਵੀ ਕਹਿੰਦੇ ਨੇ ਮੁੱਖ ਮੰਤਰੀ ਮੈਂ ਹੋਵਾਂ। ਅੱਛਾ, ਇੱਕ ਨਿਧੜਕ ਬੁਲਾਰਾ ਰਹਿ ਗਿਆ, ਖਹਿਰਾ ਸਾਹਿਬ, ਉਹ ਚੌਥੇ ਨੇ, ਉਹ ਵੀ ਕਹਿੰਦੇ ਨੇ ਮੁੱਖ ਮੰਤਰੀ ਮੈਂ ਹੋਵਾਂ। ਪੰਜਵੇਂ ਦਾ ਮੈਂ ਨਾਮ ਲੈਣਾ ਨਹੀਂ, ਉਹ ਬਣ ਜਾਊਗਾ। ਇਹ ਹੁਣ ਤੁਸੀਂ ਬੁੱਝ ਲਿਓ ਵੀ ਬੂਟਾ ਸਿੰਘ ਨੇ ਪੰਜਵੇਂ ਦਾ ਨਾਮ ਕਿਉਂ ਨਹੀਂ ਲਿਆ। ਇੰਨੀ ਕੁ ਅਕਲ ਤਾਂ ਸਾਨੂੰ ਵੀ ਹੈਗੀ ਆ, ਅਸੀਂ ਆਪਣੇ ਪੈਰਾਂ ਤੇ ਕੁਹਾੜਾ।